ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। Kamaljit Kitchen and &Vlog ਦੇ ਵਿੱਚ ਆਪਾਂ ਚੜ੍ਹਿਆ ਜੇ ਆਪਣੀ ਪਿੰਡ ਆਏ ਹੋਏ ਹਾਂ ਭਗਤਾ ਭਾਈ, ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਧੁੰਦ ਦੇਖੋ ਕਿੰਨੀ ਆ, ਹਨਾ। ਸੁਬਾਹ ਤਾਂ ਜੋ ਸਾਹਮਣੇ ਦਰਖਤ ਆ ਬਿਲਕੁਲ ਦਿਖਾਈ ਨਹੀਂ ਸੀ ਦਿੰਦੇ। ਮੈਂ ਬਿਲਕੁਲ ਆਪਣੇ ਉੱਪਰ ਚੜ੍ਹੀ ਹੈਗੀ ਸੈਕੰਡ ਪੋਰਸ਼ਨ ਦੇ ਉੱਪਰ ਜਾ ਕੇ। ਦੇਖੋ ਚਾਰ ਚੁਫੇਰੇ ਧੁੰਦ ਹੀ ਧੁੰਦ, ਕੁਛ ਵੀ ਦਿਖਾਈ ਨਹੀਂ ਦੇ ਰਿਹਾ, ਕੁਛ ਵੀ ਦੂਰ ਤੱਕ ਤਾਂ ਨਹੀਂ ਦਿੰਦਾ, ਨੇੜੇ ਨੇੜੇ ਹੁਣ ਦਿਖਾਈ ਦੇਣ ਲੱਗ ਗਿਆ ਥੋੜ੍ਹਾ। ਤੇ ਇੱਕ ਇੱਧਰ ਦੇਖੋ ਜੁਗਾੜ ਬਣੇ ਹੋਏ, ਦੇਖਿਆ ਇਹ ਨੇ ਇੱਧਰ ਜ਼ਿਆਦਾ ਜੁਗਾੜ ਬਣੇ ਹੋਏ, ਪਰ ਲੋਕਾਂ ਦੇ ਕਈ ਵਾਰੀ ਜੁਗਾੜ ਖਤਰਨਾਕ ਸਾਬਤ ਹੁੰਦੇ ਨੇ। ਤੇ ਮੈਂ ਤੁਹਾਨੂੰ ਇਹੀ ਦਿਖਾਉਣ ਲੱਗੀ ਹਾਂ ਕਿ ਚਾਰ ਚੁਫੇਰੇ ਦੀ ਧੁੰਦ ਵੇਖੋ ਕਿੰਨੀ ਧੁੰਦ ਪੈਂਦੀ ਹੈਗੀ, ਕੁਛ ਨਹੀਂ ਦਿਖਾਈ ਦੇ ਰਿਹਾ, ਬਿਲਕੁਲ ਸਫੇਦ ਸਫੇਦ ਲੱਗ ਰਿਹਾ ਕਿ ਕੁਛ ਹੈ ਹੀ ਨਹੀਂ ਗਾ ਆਸੇ ਪਾਸੇ, ਹੈ ਨਾ। ਤੇ ਮੈਂ ਫਿਰ ਤੁਹਾਨੂੰ ਦਿਖਾਵਾਂਗੀ ਜਦੋਂ ਥੱਲੇ ਗਈ, ਥੱਲੇ ਜਾ ਕੇ ਦਿਖਾਵਾਂਗੇ। ਮੇਰੀ ਗੈਰੇਜ ਦੇ ਵਿੱਚ ਗੱਡੀ ਖੜ੍ਹੀ, ਸਾਹਮਣੇ ਪੋਰਸ਼ਨ ਸਾਡਾ, ਅੱਗੇ ਸਕੂਲ। ਬਹੁਤ ਵਾਰ ਦਿਖਾਇਆ ਤੁਹਾਨੂੰ ਹਨਾ, ਅੱਜ ਵੀ ਦਿਖਾ ਦਿੰਦੇ ਹਾਂ। ਉੱਪਰ ਦੇਖੋ ਕਬੂਤਰ ਬੈਠਾ, ਠੰਡ ਲੱਗਦੀ ਆ ਉਹਦੇ ਨਾਲ ਥੱਲੇ ਉਹ ਬੈਠੀ ਆ, ਦੋਨੇ ਭੈਣ ਭਰਾ ਜਾਂ ਹਸਬੈਂਡ ਵਾਈਫ ਆ, ਇਹ ਨਹੀਂ ਪਤਾ ਆਪਾਂ ਨੂੰ। ਸਾਹਮਣੇ ਫਿਰ ਤੁਹਾਨੂੰ ਥੱਲੇ ਜਾ ਕੇ ਦਿਖਾਵਾਂਗੇ ਕੀ ਕੀ ਲਾਇਆ ਹੋਇਆ ਇਹਨਾਂ ਨੇ। ਥੋੜ੍ਹਾ ਥੋੜ੍ਹਾ ਦਿਖਾਈ ਦੇ ਰਿਹਾ ਉੱਪਰ, ਜ਼ਿਆਦਾ ਨਹੀਂ। ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਆਪਾਂ ਹੁਣ ਆ ਗਏ ਉੱਪਰ ਝਾੜੂ ਲਾਉਣ ਆਏ ਆ, ਕਿਉਂਕਿ ਕਚਰ ਬੱਚਰ ਜਿਹਾ ਬਹੁਤ ਜ਼ਿਆਦਾ ਉੱਪਰ ਹੋਇਆ ਵਾ। ਦੇਖੋ ਜੀ ਸਾਢੇ ਬਾਰਾਂ ਹੋ ਗਏ, ਹਲੇ ਵੀ ਧੁੰਦ ਕਾਫੀ ਹੈ। ਤੇ ਆਪਾਂ ਉੱਪਰ ਛੱਤ ਤੋਂ ਬਣਾ ਕੇ ਲਿਆਏ ਸੀ। ਇਹ ਸਾਡਾ ਬੈਠਾ ਡੋਗੀ, ਡੋਗੀ ਸਾਡਾ ਵਿਚਾਰਾ ਬਿਮਾਰ ਹੈ, ਇਹ ਇੱਥੇ ਹੀ ਬੈਠਾ, ਇਹਨੇ ਕੁਛ ਨਹੀਂ ਖਾਧਾ, ਨਹੀਂ ਤਾਂ ਬੜਾ ਦੌੜਦਾ ਸਾਡੇ ਅੱਗੇ ਪਿੱਛੇ ਆਉਂਦਾ ਰਹਿੰਦਾ ਵਾ, ਹਨਾ। ਤੇ ਇਹਨੂੰ ਮੈਂ ਪਾਈਆਂ ਸੀ ਇੱਥੇ ਬਿਸਕੁਟ ਤੇ ਦੁੱਧ, ਪਰ ਇਹ ਬਿਮਾਰ ਹੋਣ ਦੇ ਵਜ੍ਹਾ ਨਾਲ ਇਹ ਕੁਛ ਨਹੀਂ ਖਾ ਰਿਹਾ। ਮੈਂ ਤਾਂ ਸੋਚਿਆ ਖਾਏਗਾ, ਮੈਂ ਇਹਨੂੰ ਪਾ ਦਿੱਤਾ ਤਾਂ ਇਹਨੇ ਨਹੀਂ ਖਾਧਾ, ਹਨਾ। ਅੱਜ ਡਾਕਟਰ ਬੁਲਾਇਆ ਤੇ ਇਹਨੂੰ ਚੈੱਕਅਪ ਕਰਾਵਾਂਗੇ ਡਾਕਟਰ ਤੋਂ ਇਹਦਾ। ਤੇ ਇਹ ਲਾਇਆ ਹੋਇਆ ਲਸਣ, ਆਪਾਂ ਨੇ ਨਹੀਂ, ਆਪਣੇ ਦੂਸਰਿਆਂ ਨੇ, ਦਿਓਰਾਂ ਜੇਠਾਂ ਨੇ, ਦਿਓਰਾਂ ਦਾ ਮਤਲਬ ਜੇਠ ਤਾਂ ਹੈ ਨਹੀਂ, ਉਹਨਾਂ ਨੇ ਲਸਣ ਲਾਇਆ ਹੋਇਆ ਹੈ। ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਇਹਨਾਂ ਲੋਕਾਂ ਦੀਆਂ ਬੇਵਕੂਫੀਆਂ, ਘਰ ਦੀ ਚੀਜ਼ ਦੀ ਕੋਈ ਕਦਰ ਨਹੀਂ ਕਰਦਾ ਇੰਨੀ, ਹੈ ਨਾ। ਮੂਲੀਆਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਮੂਲੀਆਂ ਖੜੀਆਂ ਨੇ, ਦੇਖੋ ਇਹ ਖਾਣੀਆਂ ਨਹੀਂ, ਐਂ ਪੱਕ ਜਾਣਗੀਆਂ। ਜਿਹੜਾ ਕੋਈ ਲੈ ਗਿਆ ਉਹਦੇ ਕਰਮਾਂ ਸੁਧਰੀ ਲੈ ਗਿਆ, ਪਰ ਇਹਨਾਂ ਨੇ ਨਹੀਂ ਖਾਣੀਆਂ ਇਹ। ਤੇ ਆ ਮਟਰ ਜਦੋਂ ਮੈਂ ਪੁੱਛਿਆ ਮਟਰ ਨਹੀਂ ਹੋਏ, ਬੋਲਦੇ ਨਹੀਂ ਕੋਈ ਪੱਟ ਕੇ ਲੈ ਗਿਆ ਸਾਰੇ। ਚਲੋ ਇਹ ਵੀ ਇੱਥੋਂ ਇਹਨਾਂ ਦਾ ਕੰਮ ਕੰਪਲੀਟ ਹੋਇਆ ਵਾ, ਹਨਾ, ਕਿ ਲੋਕ ਖਾ ਲੈਣਗੇ ਪਰ ਆਪ ਨਹੀਂ ਖਾਣਾ। ਮੈਂ ਤੁਹਾਨੂੰ ਮੂਲੀਆਂ ਦਿਖਾ ਰਹੀ ਹਾਂ। ਚੁਕੰਦਰ ਸੀ ਉਹ ਵੀ ਕੋਈ ਲੈ ਗਿਆ, ਤੇ ਮੈਂ ਕਿਹਾ ਤੁਸੀਂ ਨਹੀਂ ਕੁਛ ਬੋਲੇ, ਚਲੋ ਕੋਈ ਨਾ, ਉਹ ਆਪਣੇ ਕਰਮ ਸੀ ਲੈ ਗਿਆ, ਇੱਦਾਂ ਬੋਲਦੇ ਹੁੰਦੇ ਨੇ, ਹਨਾ। ਦੇਖੋ ਮੂਲੀਆਂ ਕਿੰਨੀਆਂ ਕਿੰਨੀਆਂ ਮੋਟੀਆਂ ਨੇ, ਮੈਂ ਤੁਹਾਨੂੰ ਇਹੀ ਦਿਖਾ ਰਹੀ ਹਾਂ। ਨੀਵੇਂ ਕਰਕੇ ਦਿਖਾਵਾਂ ਤੁਹਾਨੂੰ, ਦਿਸ ਨਹੀਂ ਰਹੀ ਮੂਲੀ ਵੀ, ਲੁਕੀ ਹੋਈ ਹੈ ਨਾ ਠੰਡ ਕਰਕੇ।
ਆਹ ਦੇਖੋ ਕਿੰਨੀ ਕਿੰਨੀ ਮੋਟੀ ਮੂਲੀ ਹੈ, ਪਰ ਇਹ ਨਹੀਂ ਆਪ ਖਾ ਰਹੇ, ਆਪਾਂ ਕੀ ਕਹਿਣਾ। ਇੱਧਰ ਵੀ ਖੇਤ ਆ ਜਿੱਥੇ ਕਣਕ ਬੀਜੀ ਹੋਈ ਆ। ਇਹ ਧਨੀਆ ਦੇਖ ਲਓ, ਧਨੀਆ ਵੀ ਨਹੀਂ ਖਾਂਦੇ। ਗਾਜਰਾਂ ਖੜੀਆਂ ਨੇ। ਤੇ ਇਹ ਤੁਹਾਨੂੰ ਇੱਕ ਮੋਟੇ ਮੋਟੇ ਸਲਗਮ ਦਿਖਾਵਾਂ, ਇਹ ਮੈਨੂੰ ਲੱਗਦਾ ਕਦੇ ਲੈ ਕੇ ਹੀ ਨਹੀਂ ਗਏ। ਹਾਂ ਦੇਖੋ ਸਲਗਮ ਦੇਖੋ ਕਿੰਨੇ ਮੋਟੇ ਨੇ, ਹਨਾ। ਇਹਨਾਂ ਨੂੰ ਕਦੇ ਨਹੀਂ ਅਸੀਂ ਮੁੱਲ ਲੈਂਦੇ ਹਾਂ, ਕਿੰਨੇ ਮਹਿੰਗੇ ਮਿਲਦੇ ਨੇ ਮੁੱਲ। ਦੇਖੋ ਇੱਧਰ ਹੋਰ ਵੀ ਦਿਖਾਵਾਂ ਤੁਹਾਨੂੰ, ਬਹੁਤ ਨੇ ਸਲਗਮ ਲੱਗੇ, ਪਰ ਆਪਾਂ ਜ਼ਰੂਰ ਇਹਨਾਂ ਦਾ ਇਸਤੇਮਾਲ ਕਰਾਂਗੇ। ਇਹ ਰੱਖੋ, ਆਪਾਂ ਲੈ ਜਾਵਾਂਗੇ, ਇਹ ਨਹੀਂ ਖਾਂਦੇ ਤਾਂ, ਹਨਾ। ਤੇ ਮੈਨੂੰ ਇਹ ਆ ਰਿਹਾ ਸੀ ਕਿ ਇਹਨਾਂ ਨੂੰ ਕੋਈ ਇੰਨੀ ਪਰਵਾਹ ਨਹੀਂ ਗੀ ਕਿ ਸਾਡੀ ਚੀਜ਼ ਆ ਤੇ ਅਸੀਂ ਤੋੜ ਕੇ ਲਿਜਾ ਕੇ ਖਾ ਲਈਏ। ਨਹੀਂ, ਘਰ ਦੀ ਚੀਜ਼ ਨੂੰ ਕਹਿੰਦੇ ਹੁੰਦਾ ਮੂੰਹ ਘੱਟ ਲਾਉਂਦਾ, ਉਹ ਗੱਲ ਆ ਇਹਨਾਂ ਦੀ। ਇਹ ਸਲਗਮ ਖੜੇ ਨੇ। ਇਹ ਪਾਲਕ ਦੇਖ ਲਓ ਕਿੱਡੀ ਮੋਟੀ ਮੋਟੀ ਪਾਲਕ ਖੜੀ ਆ, ਤੇ ਆ ਪਾਲਕ ਕਿੰਨੀ ਮੋਟੀ ਮੋਟੀ ਖੜੀ ਆ। ਆਪਾਂ ਸੁੱਖ ਨਾਲ ਅੱਜ ਫਿਰ ਤੋੜਾਂਗੇ, ਆਪਾਂ ਕਰਾਂਗੇ ਇਹਦੀ ਉਦਘਾਟਨ। ਉਦਘਾਟਨ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਕਰ ਲਿਆ, ਆਪਾਂ ਤਾਂ ਲਾਸਟ 'ਤੇ ਆ। ਇਹ ਸਾਗ ਆ ਤੇ ਇਹ ਵੀ ਮੈਂ ਸ਼ਾਮ ਨੂੰ ਬਣਾਵਾਂ ਲਵਾਂਗੇ ਤੇ ਫਿਰ ਆਪਦੇ ਘਰ ਬਣਾ ਲਾਂਗੇ। ਇਹ ਮੇਥੇ ਖੜੇ ਨੇ, ਹਨਾ। ਹਰ ਚੀਜ਼ ਆ, ਪਰ ਮੈਂ ਮੈਂ ਮਤਲਬ ਕਿ ਲਿਜਾਣੀ ਨਹੀਂ, ਹਨਾ। ਇਹ ਜਿਹੜੇ ਸ਼ਹਿਰਾਂ 'ਚ ਰਹਿੰਦੇ ਆ ਉਹਨਾਂ ਨੂੰ ਕਦਰ ਪਤਾ ਹੁੰਦਾ ਕਿ ਇਹ ਚੀਜ਼ ਦੀ ਅਹਿਮੀਅਤ ਕੀ ਆ, ਕਦਰ ਕੀ ਆ। ਇਸ ਲਈ ਮੈਂ ਇਹਨਾਂ ਨੂੰ ਲੈ ਕੇ ਜਾਵਾਂਗੀ। ਪੱਕ ਗਿਆ, ਕੋਈ ਲੈ ਜੇ ਕੋਈ ਨਾ ਲੈ ਜੇ, ਇਹਨਾਂ ਨੇ ਨਹੀਂ ਕੁਛ ਰੋਕਣਾ ਨਹੀਂ ਕਿਸੇ ਨੂੰ ਵੀ ਕਿ ਤੁਸੀਂ ਇਹ ਨਾ ਲੈ ਕੇ ਜਾਓ ਭਾਈ, ਸਾਨੂੰ ਵੀ ਚਾਹੀਦਾ। ਆਹ ਦੇਖ ਲਓ ਕਿੰਨਾ ਖੜਾ ਵਾ ਇਹਨਾਂ ਦਾ, ਹਨਾ। ਤੇ ਇੱਧਰ ਵੀ ਸਾਡੀ ਕਣਕ, ਇਹ ਜਾਮਣ, ਜਾਮਣ ਦਾ ਬੂਟਾ, ਪਰ ਇਹ ਨਿੰਬੂ ਖੜਾ ਵਾ। ਇਹ ਦੇਖ ਲਓ, ਜੱਟਾਂ ਦੇ ਕੰਮ ਇੱਦਾਂ ਦੇ ਹੁੰਦੇ ਆ, ਜ਼ਿਮੀਂਦਾਰਾਂ ਦੇ ਮਤਲਬ। ਤੇ ਇਹ ਮੈਨੂੰ ਬਹੁਤ ਸੋਹਣੇ ਲੱਗਦੇ ਨੇ ਬੂਟੇ ਖੜੇ ਜਿਹੜੇ, ਹਨਾ। ਇਹਨੂੰ ਬਾਜਾ ਬੂਟਾ ਕਹਿੰਦੇ ਮੈਨੂੰ ਲੱਗਦਾ ਹੀ ਹੁੰਦਾ। ਸੜਕਾਂ 'ਤੇ ਵੀ ਤੁਸੀਂ ਦੇਖੇ ਖੜੇ, ਪਰ ਇਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਰੱਖਦੇ ਹਾਂ ਤੇ ਮੈਨੂੰ ਤਾਂ ਬੜੇ ਚੰਗੇ ਲੱਗਦੇ। ਇਹ ਬਹੁਤ ਬੂਟਾ ਅਸੀਂ ਪਿੱਛੇ ਜਿਹੇ ਵੱਢ ਕੇ ਗਏ ਹਾਂ ਤੇ ਹੁਣ ਇਹ ਫੇਰ ਲੰਬਾ ਹੋ ਹੋ ਗਿਆ, ਬਹੁਤ ਵਧ ਗਿਆ। ਤੇ ਇਹ ਵੀ ਦੇਖੋ, ਇਹ ਵੀ ਇੱਧਰ ਨਾਲ ਖੜਾ ਵਾ, ਹਨਾ। ਤੇ ਇੱਧਰ ਮੋਟਰ ਤੁਹਾਨੂੰ ਹੋਰ ਦਿਖਾ ਦਿੰਨੀ ਆ ਕਿ ਜ਼ਿਮੀਂਦਾਰ ਇਸ ਘੱਟ ਕਿਉਂ ਸੋਚਦੇ ਆ। ਸਾਰੇ ਨਹੀਂ ਹੁੰਦੇ ਇੱਕੋ ਜਿਹੇ, ਕੁਛ ਹੁੰਦੇ ਨੇ। ਇੱਧਰ ਵੀ ਕਣਕ ਤੇ ਸਾਹਮਣੇ ਵੀ ਮੋਟਰ ਸਾਡੀ, ਇਹ ਵੀ ਮੋਟਰ ਇੱਥੇ ਲੱਗੀ ਸੀ। ਤੇ ਆਹ ਪਿਆ ਖਾ ਥਾਂ ਇੰਨਾ ਖਾਲੀ, ਇਹਨੂੰ ਪਤਾ ਨਹੀਂ ਕਿੰਨੇ ਵਾਰੀ ਵਾਹ ਦਿੱਤਾ ਇਹਨਾਂ ਨੇ, ਪਰ ਲਾਇਆ ਇਹਦੇ ਵਿੱਚ ਕੁਛ ਵੀ ਨਹੀਂ ਗਾ। ਮੈਂ ਪੁੱਛਿਆ ਸੀ ਲਾਇਆ ਕੁਛ ਨਹੀਂ ਪਿਆ, ਬਸ ਪਿਆ ਕਹਿ ਛੱਡਦੇ ਨੇ। ਇਹ ਵੀ ਜਾਮਨ ਨੇ ਤੇ ਉਹ ਪਰੇ ਅੱਗੇ ਅਮਰੂਦ ਲੱਗੇ ਹੋਏ ਨੇ ਦੋ ਬੂਟੇ, ਮੈਂ ਤੁਹਾਨੂੰ ਦਿਖਾਵਾਂ। ਅਸਲ ਨੂੰ ਬੜਾ ਸ਼ੌਂਕ ਹੁੰਦਾ ਵਾ ਲਾਉਣ ਦਾ ਫਲ ਬੂਟੇ ਜਾਂ, ਪਰ ਮੈਨੂੰ ਐਂ ਹੁੰਦਾ ਕਿ ਲਾਉਂਦੇ ਪਤਾ ਨਹੀਂ ਕਾਹਤੋਂ ਨਹੀਂ ਹੈ ਨਾ, ਸਬਜ਼ੀ ਵਗੈਰਾ ਲਾ ਲੈਣ, ਮਾੜੀ ਗੱਲ ਥੋੜ੍ਹਾ। ਇੱਧਰ ਦੇਖੋ, ਇੱਧਰ ਵੀ ਲੱਗੀ ਇਹ ਕਣਕ। ਤੇ ਇਹ ਵੱਟ ਤੋਂ ਦੀ ਜਾਵਾਂ ਜਾਂਦੇ ਹਾਂ ਆਪਾਂ, ਜਦੋਂ ਸਾਡੇ ਇੱਕ ਪਰੇ ਦੂਰ ਖੇਤ ਆ ਥੋੜ੍ਹਾ, ਉੱਧਰ ਫਿਰ ਨੇੜੇ ਪੈ ਜਾਂਦਾ। ਇਹ ਸਾਡੇ ਗੁਆਂਢੀਆਂ ਦੇ ਘਰ ਨੇ, ਇਹ ਨਾਲ ਸਕੂਲ ਆ ਜਾਂਦਾ ਵਾ। ਇਹ ਸਾਡੇ ਘਰ ਦੀ ਹੈ ਕੰਧਾਂ, ਕਲਰ ਕਰਾਉਣਾ ਸੀ, ਧੁੰਦ ਪੈਂਦੀ ਹੈ ਇਸ ਲਈ ਕਲਰ ਵਾਲੇ ਹਲੇ ਮਨਾ ਕੀਤੇ ਹੋਏ ਆ, ਕਲਰ ਨਹੀਂ ਕਰਨਾ ਹਲੇ।
ਕਲਰ ਕਰਾਵਾਂਗੇ ਠਹਿਰ ਕੇ, ਮਾਰਚ ਅਪ੍ਰੈਲ ਤੱਕ। ਇਹ ਬੈਠਣ ਨੂੰ ਬਣਾਈ ਹੋਈ ਕੁਰਸੀ ਗਰਮੀਆਂ ਦੇ ਵਿੱਚ, ਹਨਾ, ਇੱਥੇ ਬਹਿ ਜਾਂਦੇ ਨੇ ਆ ਕੇ ਆਰਾਮ ਨਾਲ, ਮੰਜਾ ਡਾਹ ਲੈਣਾ ਥੱਲੇ ਡੇਕਾਂ ਦੇ। ਇਹ ਡੇਕਾਂ ਨੇ ਹੁਣ ਤਾਂ ਸੁੱਕੀਆਂ ਨੇ, ਪਤਾ ਨਹੀਂ ਵੈਸੇ ਸੁੱਕ ਗਈਆਂ ਤੇ ਜਾਂ ਇਹ ਠੰਡ ਕਰਕੇ ਕੁਛ, ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ, ਮੈਂ ਤੁਹਾਨੂੰ ਐਵੇਂ ਕਹਾਂ। ਦੇਖੋ ਦੇਸੀ ਅੱਕ ਖੜਾ ਵਾ, ਇਹ ਦੇਸੀ ਅੱਕ ਖੜਾ, ਅੱਕ ਵਾ, ਹਾਂ ਦੇਸੀ ਅੱਕ ਹੁੰਦਾ ਨਹੀਂ ਬੋਹੜ ਆ ਕੁਛ, ਮੈਨੂੰ ਤਾਂ ਦੇਸੀ ਅੱਕ ਹੀ ਲੱਗ ਰਿਹਾ, ਕੁਛ ਹੋਰ ਲਾਇਆ ਲੱਗਦਾ ਵਾ। ਇਹ ਸਾਰੇ ਨਾਲ ਫਿਕਸ ਦੇ ਬੂਟੇ ਤਿਆਰ ਕੀਤੇ ਸੀਗੇ ਨਿੰਬੂਆਂ ਦੀ ਬੇਲ ਵਾਲੇ। ਇਹ ਚੀਜ਼ਾਂ ਤਿਆਰ ਨੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਸਾਡਾ ਅੱਗੇ ਡੌਗੀ, ਇਹ ਸਾਡਾ ਡੌਗੀ, ਇਹ ਦੇਖ ਰਿਹਾ ਖਣੀ ਮੈਨੂੰ ਕੁਛ ਖਾਣ ਨੂੰ ਪੈ ਰਿਹਾ, ਪਰ ਮੈਂ ਖਾਣ ਨੂੰ ਬਿਸਕੁਟ ਪਾਏ ਸੀ, ਤੁਹਾਨੂੰ ਦਿਖਾਇਆ, ਨਹੀਂ ਖਾ ਰਿਹਾ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਡਾਕਟਰ ਆਊਗਾ ਚੈੱਕ ਕਰਕੇ ਦੱਸੇਗਾ। ਇਹਦੇ ਲਈ ਘਰ ਬਣਾਇਆ ਵਾ ਟੈਂਪਰੇਰੀ, ਮਤਲਬ ਕਿ ਬਹਿੰਦਾ ਨਹੀਂ ਇਹਦੇ ਵਿੱਚ ਕਹਿੰਦੇ, ਜੇ ਬਹਿ ਵੀ ਗਿਆ ਤਾਂ ਰੋਟੀ ਨਹੀਂ ਖਾਣੀ ਇਹਦੇ ਵਿੱਚ ਬਹਿ ਕੇ ਰੋਟੀ ਪਾਓ ਤਾਂ। ਤੇ ਇਹ ਸਾਰੇ ਲੱਗੇ ਹੋਏ ਨੇ, ਮੈਨੂੰ ਦੇਖੋ ਕਿੱਡੇ ਸੋਹਣੇ ਫੁੱਲ ਲੱਗਦੇ ਆਉਂਦੇ ਨੇ, ਛੋਟੇ ਛੋਟੇ ਹੈ ਤਾਂ ਵੈਸੇ ਹੋਏ ਵੇ, ਦੇਖੋ ਕਿੰਨੇ ਸੋਹਣੇ ਫੁੱਲ ਨੇ ਹਨਾ, ਬਹੁਤ ਲੱਗੇ ਹੋਏ ਨੇ ਇਹਨੂੰ। ਆਹ ਦੇਖੋ ਬਹੁਤ ਸੋਹਣੇ ਫੁੱਲ ਲੱਗੇ ਹੋਏ ਨੇ। ਪਹਿਲਾਂ ਤਾਂ ਵੱਡੇ ਵੱਡੇ ਹੋ ਜਾਂਦੇ, ਪਰ ਹੁਣ ਇਹਨੂੰ ਹਲੇ ਛੋਟੇ ਨੇ, ਧੁੱਪ ਨਾ ਮਿਲਣ ਕਾਰਨ ਹੋਇਆ ਵਾ ਸਾਰਾ ਕੁਛ ਇਹ। ਤੇ ਮੇਰਾ ਘਰ ਆ ਜਿਹੜਾ ਬਿਲਕੁਲ ਰੋਡ ਦੇ ਉੱਪਰ ਆ, ਮੈਨੂੰ ਲੱਗਦਾ ਕਿ ਇਹਨੂੰ ਜਾਲੀਆਂ, ਸਾਡੀ ਜਾਲੀ ਘਰ ਦੇ ਚਾਰ ਚੁਫੇਰੇ ਲਾਈ ਹੋਈ ਆ ਖੇਤ ਦੇ ਦਾਲੀ। ਇਹ ਕੁੰਡੀ ਕਿੱਦਾਂ ਖੋਲ੍ਹਾਂ ਮੈਂ, ਦੇਖਦੀ ਹਾਂ, ਖੁੱਲ੍ਹ ਨਹੀਂ ਰਹੀ। ਅੱਛਾ ਕੋਈ ਬਾਹਰੋਂ ਹੀ ਲਾ ਗਿਆ ਹੈ ਨਾ, ਮੈਂ ਤਾਂ ਬਾਹਰੋਂ ਨਹੀਂ ਖੁੱਲ੍ਹ ਰਹੀ। ਲੱਗਿਆ ਹੋਇਆ ਵਾ। ਜੇ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਦੇ ਆ। ਸਾਹਮਣੇ ਦੇਖੋ ਦਰਖਤ ਕਿੰਨੇ ਆ, ਕਹਿੰਦੇ ਹੁੰਦੇ ਆ ਦਰਖਤ ਲਾਓ ਜੀ, ਦਰਖਤ ਲਾਓ, ਸਾਡੇ ਸਾਰੇ ਚਾਰ ਚੁਫੇਰੇ ਦਰਖਤ ਹੀ ਲੱਗੇ ਨੇ। ਚਲੋ ਜੀ, ਤੁਸੀਂ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਨਾ ਭੁੱਲਣਾ, ਸਹਿਯੋਗ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਅਸੀਂ ਘਰ ਆਏ, ਘਰ ਦੀਆਂ ਸਫਾਈਆਂ ਵੀ ਸਾਡੀਆਂ ਜ਼ੋਰਾਂ ਦੀਆਂ। ਮੇਰੇ ਹਸਬੈਂਡ ਕੁੱਤੇ ਨੂੰ ਮੁੜ ਮੁੜ ਕੇ ਫਿਰ ਬਿਸਕੁਟ ਕਦੀ ਦੁੱਧ ਪਾਉਂਦੇ ਆ, ਵਿਚਾਰਾ ਖਾ ਹੀ ਨਹੀਂ ਰਿਹਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।